ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ ਤੇ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਬੀਸੀ ਪ੍ਰੀਮੀਅਰ ਨੇ ਡੋਨਲਡ ਟਰੰਪ ਦੇ ਟੈਰਿਫ ਧਮਕੀ ਦੀ ਕੀਤੀ ਤਿਆਰੀ, ਕਿਹਾ ਬੀਸੀ ਯੂਐਸ ਸ਼ਰਾਬ ਖਰੀਦਣ ਤੇ ਲਗਾਵੇਗਾ ਪਾਬੰਦੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਤੋਂ ਕੈਨੇਡਾ ਦੇ ਲਈ ਕੀਤੀ ਟਿੱਪਣੀ, ਕਿਹਾ ਤੇਲ, ਲੱਕੜ, ਗੈਸ ਅਤੇ ਆਟੋਜ਼ ਦੀ ਸਾਨੂੰ ਨਹੀਂ ਲੋੜ। ਟੈਸਲਾ ਇੰਕ ਕੈਨੇਡੀਅਨ ਵਾਹਨਾਂ ਦੀਆਂ ਕੀਮਤਾਂ ਦੇ ਵਿੱਚ $9000 ਤੱਕ ਕਰੇਗਾ ਵਾਧਾ। ਵਪਾਰਕ ਤਣਾਅ ਤੇ ਤਬਦੀਲੀਆਂ ਦੇ ਕਾਰਨ ਟੈਸਲਾ ਵੱਲੋਂ ਲਿਆ ਗਿਆ ਫੈਸਲਾ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਬੀਸੀ ਪ੍ਰੀਮੀਅਰ ਡੇਵਿਡ ਈਬੀ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਧਮਕੀ ਦਿੱਤੀ ਗਈ ਕੈਨੇਡੀਅਨ ਵਸਤੂਆਂ ਤੇ ਟੈਰਿਫ ਦੇ ਵਿਰੁੱਧ ਬਦਲਾ ਲੈਣ ਦੇ ਰੂਪ ਦੇ ਵਜੋਂ ਯੂਐਸ ਸ਼ਰਾਬ ਖਰੀਦਣ ਤੇ ਪਾਬੰਦੀ ਨੂੰ ਵੇਖ ਰਹੇ ਨੇ। ਈਬੀ ਨੇ ਕਿਹਾ ਕਿ ਬੀਸੀ ਅਮਰੀਕੀ ਅਲਕੋਹਲ ਦੇ ਦੇਸ਼ ਦੇ ਸਭ ਤੋਂ ਵੱਡੇ ਆਯਾਤ ਵਜੋਂ ਓਨਟਾਰੀਓ ਤੋਂ ਬਾਅਦ ਸ਼ਾਇਦ ਦੂਜੇ ਨੰਬਰ ਤੇ ਹੈ ਤੇ ਇਹ ਉਸ ਵਿਰੁੱਧ ਜਵਾਬੀ ਹਮਲਾ ਕਰਨ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਵੀ ਹੋ ਸਕਦਾ ਹੈ, ਜਿਸ ਨੂੰ ਉਹ ਗੈਰਵਾਜਬ ਟੈਰਿਫ ਕਹਿੰਦੇ ਨੇ। ਬੀਸੀ ਦੇ ਸ਼ਰਾਬ ਸਟੋਰਾਂ ਦੀ ਸਰਕਾਰ ਸਭ ਤੋਂ ਵੱਡੇ ਖਰੀਦਦਾਰਾਂ ਦੇ ਵਿੱਚੋਂ ਇੱਕ ਹੈ। ਨਤੀਜੇ ਦੇ ਵਜੋਂ ਅਮਰੀਕੀ ਅਲਕੋਹਲ ਨਾ ਖਰੀਦਣ ਦਾ ਸਾਡਾ ਫੈਸਲਾ ਯਕੀਨੀ ਤੌਰ ਦੇ ਉੱਤੇ ਇੱਕ ਸੁਨੇਹਾ ਹੋਵੇਗਾ। ਉਹਨਾਂ ਮੰਗਲਵਾਰ ਨੂੰ ਵੈਨਕੂਵਰ ਦੀ ਬੰਦਰਗਾਹ ਦੇ ਉੱਤੇ ਸਾਹਮਣੇ ਇਹ ਆਉਂਦੇ ਕਿਹਾ ਹੈ ਕਿ ਜਿਸ ਨਾਲ ਵਪਾਰ ਦੇ ਵਿੱਚ $300 ਬਿਲੀਅਨ ਦੇ ਪ੍ਰਵਾਹ ਦੀ ਜਿਹੜੀ ਹੈ ਉਹ ਇਜਾਜ਼ਤ ਮਿਲਦੀ ਹੈ। ਤੇ ਈਬੀ ਨੇ ਕਿਹਾ ਹੈ ਕਿ ਉਹ ਫੈਡਰਲ ਸਰਕਾਰ ਦੀ ਬਦਲਾਖੋਰੀ ਟੈਰਿਫਾਂ ਨੂੰ ਲਾਗੂ ਕਰਨ ਦੀ ਯੋਜਨਾ ਦਾ ਸਮਰਥਨ ਕਰਦਾ ਹੈ, ਜੇਕਰ ਟਰੰਪ ਪ੍ਰਸ਼ਾਸਨ ਸੱਚਮੁੱਚ 25% ਟੈਰਿਫਾਂ ਦੇ ਨਾਲ ਅੱਗੇ ਵਧਦਾ ਹੈ, ਜਿਸ ਦੀ ਉਹਨਾਂ ਨੇ ਧਮਕੀ ਦਿੱਤੀ ਹੈ। ਜਿਵੇਂ ਕਿ ਪ੍ਰੀਮੀਅਰ ਡੇਵਿਡ ਈਬੀ ਨੇ ਪ੍ਰਸਤਾਵਿਤ ਯੂਐਸ ਟੈਰਿਫਾਂ ਦੇ ਬਦਲੇ ਦੇ ਵਿੱਚ ਅਮਰੀਕੀ ਅਲਕੋਹਲ ਤੇ ਪਾਬੰਦੀ ਦੀ ਧਮਕੀ ਦਿੱਤੀ ਹੈ, ਇੱਕ ਸ਼ਰਾਬ ਉਦਯੋਗ ਦੇ ਸੂਤਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਬੀਸੀ ਬਹੁਤ ਸਾਰੇ ਟੈਕਸ ਡਾਲਰ ਗਵਾ ਸਕਦਾ ਹੈ। ਵੈਨਕੂਵਰ ਵਿੱਚ ਲੈਗੇਸੀ ਲੀਕਰ ਸਟੋਰ ਦੇ ਬ੍ਰਾਂਡ ਮੈਨੇਜਰ ਨੇ ਅਮਰੀਕੀ ਦਰਾਮਦ ਬਾਰੇ ਕਿਹਾ ਕਿ ਉਹ ਸਾਡੇ ਕਾਰੋਬਾਰ ਦਾ ਇੱਕ ਵੱਡਾ ਹਿੱਸਾ ਹਨ, ਜੋ ਕਿ ਆਪਣੇ ਆਪ ਨੂੰ ਸੂਬੇ ਵਿੱਚ ਸਭ ਤੋਂ ਵੱਡੀ ਨਿੱਜੀ ਮਾਲਕੀ ਵਾਲੀ ਸ਼ਰਾਬ ਦੀ ਦੁਕਾਨ ਵਜੋਂ ਬਿੱਲ ਕਰਦੇ ਨੇ, ਜਿੱਥੇ ਵੱਡੀ ਮਾਤਰਾ ਦੇ ਵਿੱਚ ਵਾਈਨ ਦੀ ਵਿਕਰੀ ਹੋ ਰਹੀ ਹੈ। ਅਮਰੀਕੀ ਬੋਰਬੋਨ ਨੂੰ ਅੱਗ ਲੱਗੀ ਹੋਈ ਹੈ ਤੇ ਕਦੇ ਵੀ ਵਧੇਰੇ ਪ੍ਰਸਿੱਧ ਨਹੀਂ ਰਿਹਾ ਹੈ। ਸਾਡੇ ਕੋਲ ਹੁਣੇ ਹੀ ਸਾਡੇ ਵਿਸਕੀ ਰਿਲੀਜ਼ ਹੋਈ ਹੈ ਤੇ ਲੋਕ ਇਹ ਯਕੀਨੀ ਬਣਾਉਣ ਲਈ ਸਵੇਰੇ 2 ਵਜੇ ਲਾਈਨਾਂ ਦੇ ਵਿੱਚ ਖੜੇ ਸਨ ਕਿ ਉਹ ਇਹਨਾਂ ਸੁਪਰ ਜਿਹੜੇ ਬੋਰਬੋਨ ਨੇ ਉਹਨਾਂ ਦੇ ਉੱਤੇ ਹੱਥ ਪਾ ਸਕਣ। ਈਬੀ ਨੇ ਸੁਝਾਅ ਦਿੱਤਾ ਹੈ ਕਿ ਜੇ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਰਾਜਾਂ ਨੂੰ ਕੈਨੇਡੀਅਨ ਨਿਰਯਾਤ ਦੇ ਉੱਤੇ 25% ਟੈਰਿਫ ਦੇ ਨਾਲ ਅੱਗੇ ਵਧਦੇ ਨੇ, ਤਾਂ ਪ੍ਰੋਵਿੰਸ ਅਮਰੀਕੀ ਸ਼ਰਾਬ ਨੂੰ ਖਰੀਦਣਾ ਤੇ ਵੇਚਣਾ ਬੰਦ ਕਰ ਸਕਦਾ ਹੈ। ਈਬੀ ਨੇ ਸੰਕੇਤ ਦਿੱਤਾ ਕਿ ਸ਼ਰਾਬ ਦੇ ਉੱਤੇ ਪਾਬੰਦੀ ਬੀਸੀ ਦੀ ਤਿੰਨ ਭਾਗ ਵਾਲੀ ਪ੍ਰਤੀਕਿਰਿਆ ਯੋਜਨਾ ਦਾ ਹਿੱਸਾ ਹੋ ਸਕਦੀ ਹੈ, ਜਿਸ ਵਿੱਚ ਜਵਾਬੀ ਟੈਰਿਫ, ਨਿਸ਼ਾਨਾ ਟੈਰਿਫ ਤੇ ਖਾਸ ਪਾਬੰਦੀਆਂ ਸ਼ਾਮਿਲ ਨੇ। ਜਿਵੇਂ ਕਿ ਬੀਸੀ ਅਮਰੀਕੀ ਸ਼ਰਾਬ ਦੇ ਸਭ ਤੋਂ ਵੱਡੇ ਖਰੀਦਦਾਰਾਂ ਦੇ ਵਿੱਚੋਂ ਇੱਕ ਹੈ, ਈਬੀ ਦਾ ਕਹਿਣਾ ਹੈ ਕਿ ਇਹ ਯਕੀਨਨ ਇੱਕ ਸੁਨੇਹਾ ਭੇਜੇਗਾ, ਪਰ ਲੈਬ ਨੇ ਭਵਿੱਖਬਾਣੀ ਕੀਤੀ ਹੈ ਕਿ ਜੇਕਰ ਸੂਬਾਈ ਸਰਕਾਰ ਅਮਰੀਕੀ ਅਲਕੋਹਲ ਦੇ ਉੱਤੇ ਪਾਬੰਦੀ ਲਗਾਉਂਦੀ ਹੈ, ਤਾਂ ਬੀਸੀ ਖਪਤਕਾਰ ਸਿਰਫ ਸੂਬੇ ਤੋਂ ਬਾਹਰ ਇਸ ਦੀ ਭਾਲ ਕਰਨਗੇ।
ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਅਸੀਂ ਜੋ ਕੁਝ ਦੇਖਾਂਗੇ, ਉਹ ਹੈ ਸਰਹੱਦ ਪਾਰ ਖਰੀਦਦਾਰੀ। ਜੇਕਰ ਕੈਨੇਡੀਅਨ ਆਪਣੀ ਮਨਪਸੰਦ ਅਮਰੀਕੀ ਵਿਸਕੀ ਜਾਂ ਜਿੰਜਰ ਨਹੀਂ ਪ੍ਰਾਪਤ ਕਰ ਸਕਦੇ, ਤਾਂ ਲੋਕ ਉਹ ਚੀਜ਼ਾਂ ਖਰੀਦਣ ਲਈ ਵਾਸ਼ਿੰਗਟਨ ਜਾ ਰਹੇ ਨੇ ਤੇ ਨਾਲ ਹੀ ਅਲਬਰਟਾ ਇਹਨਾਂ ਬੋਰਬਨਾਂ ਦੇ ਉੱਤੇ ਪਾਬੰਦੀ ਨਹੀਂ ਲਗਾਉਣ ਜਾ ਰਿਹਾ। ਇਸ ਲਈ BC ਦੇ ਲੋਕ ਆਨਲਾਈਨ ਜਾ ਕੇ ਉਹਨਾਂ ਉਤਪਾਦਾਂ ਨੂੰ ਆਰਡਰ ਕਰਨ ਜਾ ਰਹੇ ਨੇ। ਉਹ ਦਲੀਲ ਦਿੰਦੇ ਨੇ ਕਿ ਇਸ ਦਾ ਮਤਲਬ ਅਲਬਰਟਾ ਦੇ ਲਈ ਟੈਕਸ ਡਾਲਰ ਹੋਵੇਗਾ, ਜੋ ਕਿ ਨਾ ਤਾਂ ਵਿਕਟੋਰੀਆ ਜਾ ਸਕਦਾ ਹੈ ਅਤੇ ਇਹ ਕਰਨ ਲੱਗੇ ਟਰੰਪ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਸੋਚੇਗਾ, ਕਿਉਂਕਿ ਸਰਕਾਰ ਹੀ ਇੱਕ ਅਜਿਹੀ ਸੰਸਥਾ ਹੈ ਜੋ BC ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਅਲਕੋਹਲ ਖਰੀਦਣ ਦੇ ਸਕਦੀ ਹੈ, ਫਿਰ ਵੀ ਵੰਡ ਸਕਦੀ ਹੈ। ਇਸ ਲਈ ਇਹ ਕਦਮ ਪੂਰੀ ਤਰ੍ਹਾਂ ਪਾਬੰਦੀ ਦੇ ਬਰਾਬਰ ਹੋਵੇਗਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਅਮਰੀਕਾ ਦੇ ਨਵੇਂ ਰਾਸ਼ਟਰਪਤੀ Donald Trump world economic forum ਨੂੰ ਸੰਬੋਧਨ ਕਰਨ ਦੇ ਲਈ ਵੀਡੀਓ ਕਾਨਫਰੈਂਸਿੰਗ ਰਾਹੀਂ ਸ਼ਾਮਿਲ ਹੋਏ, ਜਿੱਥੇ ਉਹਨਾਂ ਇੱਕ ਵਾਰ ਮੁੜ ਕੈਨੇਡਾ ਦੇ ਉੱਤੇ ਟਿੱਪਣੀ ਕੀਤੀ। ਉਹਨਾਂ ਕਿਹਾ ਕਿ ਕੈਨੇਡਾ ਦੇ ਤੇਲ, ਗੈਸ, ਆਟੋਸ ਤੇ ਲੰਬਰ ਦੀ ਅਮਰੀਕਾ ਨੂੰ ਜ਼ਰੂਰਤ ਨਹੀਂ ਹੈ। ਜਿਨ੍ਹਾਂ ਆਖਿਆ ਕਿ ਕੈਨੇਡਾ ਡੀਲ ਕਰਨ ਦੇ ਲਈ ਪਿਛਲੇ ਸਾਲਾਂ ਤੋਂ ਬਹੁਤ ਔਖਾ ਸਥਾਨ ਹੈ। ਇਹ ਟਿੱਪਣੀਆਂ ਉਹਨਾਂ ਸੰਸਾਰ ਦੇ ਮੋਸਟ ਪਾਵਰਫੁਲ ਬਿਜ਼ਨੈਸਸ ਅਤੇ ਪੋਲੀਟੀਕਲ ਲੀਡਰਾਂ ਦੀ ਹਾਜ਼ਰੀ ਦੇ ਵਿੱਚ ਕੀਤੀ ਅਤੇ ਨਾਲੋਂ ਨਾਲ ਕੈਨੇਡਾ ਨੂੰ ਅਮਰੀਕਾ ਦੀ 51ਵੀਂ ਸਟੇਟ ਬਣਨ ਦੇ ਮਸ਼ਵਰੇ ਨੂੰ ਸਹੀ ਦੱਸਿਆ। ਟਰੰਪ ਨੇ ਅੱਗੇ ਕਿਹਾ ਕਿ ਅਮਰੀਕਾ ਆਪਣੇ ਮੁਲਕ ਦੇ ਵਿੱਚ ਕਾਰਾਂ ਬਣਾਵੇਗਾ ਅਤੇ ਅਮਰੀਕਾ ਦੇ ਕੋਲ ਆਪਣਾ ਖੁਦ ਦਾ ਜੰਗਲ ਵੀ ਹੈ ਅਤੇ ਅਮਰੀਕਾ ਦੇ ਕੋਲ ਕਿਸੇ ਤੋਂ ਵੀ ਜ਼ਿਆਦਾ ਤੇਲ ਹੈ। ਇਸ ਲਈ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਬਣਾਇਆ ਜਾ ਸਕਦਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਡੋਨਲਡ ਟਰੰਪ ਦੇ ਵੱਲੋਂ ਅਜਿਹੀ ਟਿੱਪਣੀ ਕੀਤੀ ਗਈ ਹੈ। ਅਹੁਦਾ ਸੰਭਾਲਣ ਤੋਂ ਬਾਅਦ ਕੈਨੇਡਾ ਦੇ ਇੰਪੋਰਟਸ ਤੇ 25% ਟੈਰਿਫ 1 ਫਰਵਰੀ ਤੋਂ ਲਾਗੂ ਕਰਨ ਦਾ ਐਲਾਨ ਵੀ ਜਿਹੜਾ ਉਹ ਕਰ ਚੁੱਕੇ ਨੇ ਤੇ ਇੱਕ ਹਫ਼ਤੇ ਤੋਂ ਕੈਨੇਡੀਅਨ ਬਿਜ਼ਨਸ ਕਲਾਸ ਅਤੇ ਪੋਲੀਟੀਕਲ ਲੀਡਰਸ਼ਿਪ ਇਸ ਮਾਮਲੇ ਦੇ ਉੱਤੇ ਚਰਚਾ ਕਰ ਰਹੀ ਹੈ, ਕਿਉਂਕਿ ਕੈਨੇਡਾ ਦੇ ਲਈ ਇਹ ਵੱਡਾ ਝਟਕਾ ਹੋ ਸਕਦਾ ਹੈ। 2022 ਦੇ ਵਿੱਚ ਕੈਨੇਡਾ ਦੀ ਫੋਰੈਸਟਰੀ ਐਕਸਪੋਰਟਸ 45.6 ਬਿਲੀਅਨ ਡਾਲਰ ਦਾ ਸੀ ਅਤੇ ਰੋਜ਼ਾਨਾ 3.6 ਬਿਲੀਅਨ ਡਾਲਰ ਦੇ ਗੁੱਡਸ ਰੋਜ਼ਾਨਾ ਬਾਰਡਰ ਤੋਂ ਕ੍ਰਾਸ ਹੁੰਦੇ ਹਨ ਅਤੇ ਦੋਵਾਂ ਮੁਲਕਾਂ ਦੇ ਟ੍ਰੇਡ ਰਿਲੇਸ਼ਨਸ ਦੇ ਸਿੱਧੇ ਰੂਪ ਦੇ ਵਿੱਚ 3.7 ਮਿਲੀਅਨ ਜੌਬਸ ਨਿਰਭਰ ਕਰਦੀਆਂ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਕਰਕੇ ਇਹਨਾਂ ਟੈਰਿਫਾਂ ਦਾ ਜਵਾਬ ਦੇਣ ਦੇ ਲਈ ਰਣਨੀਤੀ ਬਣਾਈ ਗਈ ਹੈ। ਪ੍ਰਧਾਨ ਮੰਤਰੀ ਦਾ ਕਹਿਣਾ ਹੈ ਕਿ ਕੈਨੇਡਾ ਇਹਨਾਂ ਟੈਰਿਫਾਂ ਦਾ ਜਵਾਬ ਦੇਣ ਲਈ ਪੂਰੀ ਤਰ੍ਹਾਂ ਤਿਆਰ ਹੈ, ਪਰ ਟੀਮ ਕੈਨੇਡਾ ਦੇ ਵਿੱਚ ਇਕਜੁੱਟਤਾ ਦੀ ਘਾਟ ਇਸ ਦੇ ਵਿੱਚ ਸਮੱਸਿਆ ਜ਼ਰੂਰ ਬਣ ਸਕਦੀ ਹੈ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਟੈਰਿਫ ਜਿਹੜਾ ਹੈ ਵਾਰ ਦੀ ਥਾਂ ਡਿਪਲੋਮੈਟਿਕ ਸਾਧਨਾਂ ਰਾਹੀਂ ਇਸ ਦਾ ਹੱਲ ਕੱਢਣ ਦੀ ਗੱਲ ਕਰ ਰਹੇ ਨੇ। ਦੂਜੇ ਪਾਸੇ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਖੁਦ ਨੂੰ ਟੀਮ ਕੈਨੇਡਾ ਦਾ ਹਿੱਸਾ ਤਾਂ ਦੱਸ ਰਹੇ ਨੇ, ਪਰ ਡਾਲਰ ਟੂ ਡਾਲਰ ਟੈਰਿਫ ਦੇ ਹੱਕ ਦੇ ਵਿੱਚ ਨਜ਼ਰ ਨਹੀਂ ਆ ਰਹੇ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਟੈਰਿਫ ਦਾ ਜਵਾਬ ਦੇਣ ਦੇ ਹੱਕ ਦੇ ਵਿੱਚ ਨੇ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਮੈਨੂਫੈਕਚਰਿੰਗ ਵਧਾਉਣ ਅਤੇ ਟੈਰਿਫ ਦਾ ਅਸਰ ਦੋਵਾਂ ਪ੍ਰੋਵਿੰਸਾਂ ਦੇ ਵਿੱਚ ਪਵੇਗਾ। ਕਿਊਬਿਕ ਸਰਕਾਰ ਦੇ ਵੱਲੋਂ 2019 ਦੇ ਵਿੱਚ ਲਿਆਂਦਾ ਗਿਆ ਬਿੱਲ 21, ਜੋ ਕਿ ਸੈਕੂਲਰ ਕਾਨੂੰਨ ਦੇ ਵਜੋਂ ਜਾਣਿਆ ਜਾਂਦਾ ਹੈ, ਇਹ ਅਦਾਲਤੀ ਚੁਣੌਤੀਆਂ ਦੇ ਵਿੱਚ ਉਲਝਿਆ ਹੋਇਆ ਹੈ, ਕਿਉਂਕਿ ਇਸ ਕਾਨੂੰਨ ਦਾ ਵਿਰੋਧ ਕਰਨ ਵਾਲੀਆਂ ਧਿਰਾਂ ਦੇ ਵੱਲੋਂ ਕਿਊਬਿਕ ਸੁਪਰੀਮ ਕੋਰਟ ਤੱਕ ਇਸ ਨੂੰ ਚੁਣੌਤੀ ਦਿੱਤੀ ਗਈ ਹੈ, ਪਰ ਕਾਮਯਾਬੀ ਨਹੀਂ ਮਿਲੀ। ਹੁਣ ਇਸ ਮਾਮਲੇ ਦੇ ਵਿੱਚ ਕੈਨੇਡਾ ਦੀ ਸੁਪਰੀਮ ਕੋਰਟ ਪਾਸੋਂ ਖਬਰ ਹੈ ਕਿ ਕੈਨੇਡਾ ਦੀ ਸਰਵਉੱਚ ਅਦਾਲਤ ਇਸ ਕਾਨੂੰਨ ਮਾਮਲੇ ਦੇ ਵਿੱਚ ਸੁਣਵਾਈ ਲਈ ਸਹਿਮਤ ਹੋ ਗਈ ਹੈ, ਜਿਸ ਦੇ ਬਾਅਦ ਇਸ ਕਾਨੂੰਨ ਦੇ ਭਵਿੱਖ ਬਾਰੇ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ। ਇਸ ਕਾਨੂੰਨ ਦੇ ਮੁਤਾਬਕ ਸਿਵਲ ਸਰਵੈਂਟਸ, ਅਧਿਆਪਕ, ਪੁਲਿਸ ਅਫਸਰ, ਗੌਰਮੈਂਟ ਵਕੀਲ ਕੰਮਕਾਜ ਵਾਲੀਆਂ ਥਾਵਾਂ ਤੇ ਕੋਈ ਵੀ ਧਾਰਮਿਕ ਚਿੰਨ੍ਹ ਨਹੀਂ ਪਹਿਨ ਸਕਦੇ। ਕਿਊਬਿਕ ਸਰਕਾਰ ਇਸ ਨੂੰ ਸੈਕੂਲਰ ਬਿੱਲ ਦੱਸ ਰਹੀ ਹੈ, ਪਰ ਇਸ ਦਾ ਵਿਰੋਧ ਕਰਨ ਵਾਲੀਆਂ ਧਿਰਾਂ ਕੈਨੇਡਾ ਦੇ ਵਿੱਚ ਧਾਰਮਿਕ ਆਜ਼ਾਦੀ ਤੇ ਇਸ ਨੂੰ ਹਮਲਾ ਕਰਾਰ ਦੇ ਰਹੀਆਂ ਨੇ, ਕਿਉਂਕਿ ਇਸ ਬਿੱਲ ਕਾਰਨ ਅੰਮ੍ਰਿਤ ਕੌਰ ਨੂੰ ਸੂਬਾ ਛੱਡਣਾ ਪਿਆ ਸੀ, ਕਿਉਂਕਿ ਉਹ ਅੰਮ੍ਰਿਤਧਾਰੀ ਸਨ ਤੇ ਉਹਨਾਂ ਦੇ ਵੱਲੋਂ ਲਗਾਤਾਰ ਇਸ ਬਿੱਲ ਦੇ ਵਿਰੁੱਧ ਆਵਾਜ਼ ਚੁੱਕੀ ਜਾ ਰਹੀ ਹੈ। ਸੁਪਰੀਮ ਕੋਰਟ ਆਫ ਕੈਨੇਡਾ ਦੇ ਵੱਲੋਂ ਇਸ ਕਾਨੂੰਨ ਦੇ ਮਾਮਲੇ ਤੇ ਸੁਣਵਾਈ ਦੇ ਲਈ ਸਹਿਮਤੀ ਦੇਣ ਦਾ ਸਵਾਗਤ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਵੱਲੋਂ ਵੀ ਕੀਤਾ ਗਿਆ। ਆਰਗੇਨਾਈਜੇਸ਼ਨ ਨੇ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਹਰ ਵਿਅਕਤੀ ਨੂੰ ਆਪਣੇ ਕੰਮ ਅਤੇ ਧਰਮ ਦੀ ਚੋਣ ਕਰਨ ਦਾ ਅਧਿਕਾਰ ਹੈ। ਕਿਸੇ ਵੀ ਕੈਨੇਡੀਅਨ ਨੂੰ ਇਸ ਢੰਗ ਦੇ ਨਾਲ ਮਜਬੂਰ ਕਰਨਾ ਗਲਤ ਹੈ ਤੇ ਕੈਨੇਡਾ ਦੇ ਵਿੱਚ ਆਪਣੇ ਅਧਿਕਾਰਾਂ ਦੀ ਰੱਖਿਆ ਦੇ ਲਈ ਆਵਾਜ਼ ਅਤੇ ਕਾਨੂੰਨੀ ਪਹੁੰਚ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਅਸੀਂ ਸੁਪਰੀਮ ਕੋਰਟ ਆਫ ਕੈਨੇਡਾ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ, ਜੋ ਇਸ ਮਾਮਲੇ ਵਿੱਚ ਸੁਣਵਾਈ ਲਈ ਸਹਿਮਤ ਹੋਇਆ। WSO ਨੇ ਕਿਹਾ ਹੈ ਕਿ ਅਸੀਂ ਬਿੱਲ 21 ਤੋਂ ਪ੍ਰਭਾਵਿਤ ਸਾਰੇ ਲੋਕਾਂ ਦੇ ਨਾਲ ਇਕਜੁੱਟਤਾ ਦੇ ਵਿੱਚ ਖੜ੍ਹੇ ਹਾਂ ਤੇ ਉਹਨਾਂ ਦੇ ਵੱਲੋਂ ਵਕਾਲਤ ਕਰਨਾ ਜਾਰੀ ਰੱਖਾਂਗੇ। ਸਿਆਸੀ ਤੌਰ ਤੇ ਵੀ ਇਹ ਮਾਮਲਾ ਕਾਫੀ ਚਰਚਾ ਦੇ ਵਿੱਚ ਰਿਹਾ ਹੈ। ਬਰੈਂਪਟਨ ਸਿਟੀ ਕੌਂਸਲ ਦੇ ਵੱਲੋਂ ਵੀ ਕਾਨੂੰਨੀ ਚਾਰਾਜੋਈ ਦੇ ਲਈ ਫੰਡ ਦਾ ਐਲਾਨ ਕੀਤਾ ਗਿਆ ਸੀ। ਬੇਸ਼ੱਕ ਇਸ ਮਾਮਲੇ ਦੇ ਵਿੱਚ ਸਿਆਸੀ ਦਖਲ ਵੀ ਮੰਗਿਆ ਗਿਆ ਹੈ, ਪਰ ਹੁਣ ਇਸ ਕਾਨੂੰਨ ਦੇ ਭਵਿੱਖ ਸੰਬੰਧੀ ਕੈਨੇਡਾ ਦੀ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਕੀਤਾ ਜਾਏਗਾ। ਟੈਸਲਾ ਇੰਕ ਵੱਡੀਆਂ ਤਬਦੀਲੀਆਂ ਦੇ ਵਧਦੇ ਵਪਾਰਕ ਤਣਾਅ ਦੇ ਵਿਚਕਾਰ ਫਰਵਰੀ 1 ਤੋਂ ਆਪਣੇ ਕੈਨੇਡੀਅਨ ਵਾਹਨਾਂ ਦੀਆਂ ਕੀਮਤਾਂ ਦੇ ਵਿੱਚ ਹਜ਼ਾਰਾਂ ਡਾਲਰ ਦਾ ਵਾਧਾ ਕਰਨ ਜਾ ਰਹੀ ਹੈ। ਕੰਪਨੀ ਨੇ ਆਪਣੀ ਵੈਬਸਾਈਟ ਤੇ ਕਿਹਾ ਹੈ ਕਿ ਇਸ ਦੇ ਮਾਡਲ 3 ਵਾਹਨ ਦੀਆਂ ਕੀਮਤਾਂ $9000 ਤੱਕ ਵਧ ਰਹੀਆਂ ਨੇ, ਜਦੋਂ ਕਿ ਇਸ ਦੇ ਮਾਡਲ Y, X ਤੇ S ਵਾਹਨ ਦੀਆਂ ਕੀਮਤਾਂ $4000 ਤੱਕ ਵਧ ਰਹੀਆਂ ਨੇ। ਟੈਸਲਾ ਨੇ ਇਹ ਨਹੀਂ ਦੱਸਿਆ ਕਿ ਇਹ ਕੀਮਤਾਂ ਕਿਉਂ ਵਧਾ ਰਹੀਆਂ ਨੇ, ਨਾ ਹੀ ਇਸ ਦੇ ਉੱਤੇ ਟਿੱਪਣੀ ਦਾ ਕੋਈ ਜਵਾਬ ਆਇਆ। ਇਹ ਵਾਧਾ ਵਪਾਰਕ ਤਣਾਅ ਵਧਣ ਦੇ ਨਾਲ ਹੋਇਆ ਹੈ। ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ 1 ਫਰਵਰੀ ਤੋਂ ਕੈਨੇਡਾ ਦੇ ਉੱਤੇ ਵਿਆਪਕ ਟੈਰਿਫ ਲਗਾ ਸਕਦੇ ਨੇ। ਇਹ ਸਮਾਂ 2 ਮਹੀਨਿਆਂ ਲਈ $4000 ਤੱਕ ਦੇ ਕਿਊਬਿਕ ਈਵੀ ਪ੍ਰੋਤਸਾਹਨ ਨੂੰ ਮੁਅੱਤਲ ਕਰਨ ਦੇ ਨਾਲ ਵੀ ਮੇਲ ਖਾਂਦਾ ਹੈ। ਇਸ ਦੌਰਾਨ ਫੈਡਰਲ ਈਵੀ ਜਿਹੜੇ ਇਨਸੈਂਟਿਵਸ 5000 ਤੱਕ ਦੇ ਪ੍ਰੋਗਰਾਮ ਫੰਡਿੰਗ ਖਤਮ ਹੋਣ ਤੋਂ ਬਾਅਦ 12 ਜਨਵਰੀ ਨੂੰ ਖਤਮ ਹੋ ਗਏ। ਟਰਾਂਸਪੋਰਟ ਕੈਨੇਡਾ ਨੇ ਇਹ ਨਹੀਂ ਦੱਸਿਆ ਕਿ ਪ੍ਰੋਗਰਾਮ ਦੁਬਾਰਾ ਸ਼ੁਰੂ ਹੋ ਸਕਦਾ ਹੈ ਜਾਂ ਨਹੀਂ। ਟੈਸਲਾ ਨੇ ਜਨਵਰੀ ਦੇ ਵਿੱਚ ਆਪਣੀਆਂ ਕੈਨੇਡੀਅਨ ਕੀਮਤਾਂ ਦੇ ਵਿੱਚ $1000 ਦਾ ਵਾਧਾ ਕੀਤਾ ਹੈ, ਜਿਵੇਂ ਫੈਡਰਲ ਇਨਸੈਂਟਿਵ ਖਤਮ ਹੋ ਰਿਹਾ ਸੀ। ਵਾਧੇ ਨੇ ਇਸ ਦੇ ਮਾਡਲ 3 ਦੇ ਉੱਤੇ ਮਾਡਲ Y ਨੂੰ ਸੰਘੀ ਜਿਹੜਾ ਉਹ ਇਲੈਕਟ੍ਰਿਕ ਵਾਹਨ ਇਨਸੈਂਟਿਵਸ ਦੇ ਲਈ ਯੋਗ ਬਣਾਉਣ ਦੇ ਲਈ ਕਾਰਾਂ ਦੇ ਉੱਤੇ SUV ਲਈ 55,000 ਤੇ ਡਾਲਰ 60,000 ਦੇ ਅੱਧੇ ਤੋਂ ਵੱਧ ਨੂੰ ਧੱਕ ਦਿੱਤਾ ਹੈ ਤੇ ਚੀਨ ਤੋਂ ਆਯਾਤ ਕੀਤੇ ਗਏ ਕੰਪਨੀ ਦੇ ਵਾਹਨ ਪਿਛਲੇ ਅਕਤੂਬਰ ਦੇ ਵਿੱਚ ਪਹਿਲਾਂ ਹੀ ਯੋਗਤਾ ਗਵਾ ਚੁੱਕੇ ਸਨ। ਜਿਵੇਂ ਕਿ ਕੈਨੇਡਾ ਦੇ ਨਾਲ ਮੁਕਤ ਵਪਾਰ ਸੌਦੇ ਤੋਂ ਬਿਨਾਂ ਦੇਸ਼ਾਂ ਤੋਂ ਕੋਈ ਵੀ ਆਯਾਤ ਕੀਤਾ ਗਿਆ ਸੀ। ਚੀਨ ਤੋਂ EVs ਤੇ ਕੈਨੇਡਾ ਦਾ 100% ਟੈਰਿਫ US ਦੇ ਪੱਧਰਾਂ ਦੇ ਨਾਲ ਮੇਲ ਖਾਂਦਾ ਹੈ ਤੇ 1 ਅਕਤੂਬਰ ਤੋਂ ਲਾਗੂ ਹੋਇਆ ਹੈ। ਟੈਸਲਾ ਨੇ ਪਹਿਲਾਂ ਵੱਡੀਆਂ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਹੈ, ਜੋ ਨੀਤੀਗਤ ਤਬਦੀਲੀਆਂ ਦੇ ਨਾਲ ਮੇਲ ਖਾਂਦੀ ਹੈ। 2023 ਦੇ ਵਿੱਚ ਇਸਨੇ ਇੱਕ ਕਦਮ ਦੇ ਵਿੱਚ ਕੀਮਤਾਂ ਦੇ ਵਿੱਚ 20% ਤੱਕ ਦੀ ਕਟੌਤੀ ਕੀਤੀ ਹੈ, ਜਿਸ ਨੇ ਇਸ ਨੂੰ US ਤੇ ਕੈਨੇਡੀਅਨ ਇਨਸੈਂਟਿਵ ਦੇ ਲਈ ਯੋਗ ਬਣਾਉਣ ਦੇ ਵਿੱਚ ਸਹਾਇਤਾ ਕੀਤੀ ਹੈ। ਬ੍ਰਿਟਿਸ਼ ਕੋਲੰਬੀਆ ਸਮੇਤ ਕੈਨੇਡਾ ਭਰ ਦੇ ਵਿੱਚ ਹੈਲਥ ਕੇਅਰ ਸੈਕਟਰ ਪਿਛਲੇ ਸਮੇਂ ਦੌਰਾਨ ਸਟਾਫ ਤੇ ਪ੍ਰਬੰਧਾਂ ਦੀ ਘਾਟ ਕਾਰਨ ਚਰਚਾ ਦੇ ਵਿੱਚ ਰਿਹਾ ਹੈ। ਇਸ ਦੌਰਾਨ ਕੈਂਸਰ ਮਰੀਜ਼ਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਜਾਰੀ ਕੀਤੇ ਡਾਟਾ ਅਨੁਸਾਰ ਆਖਰੀ ਨਵੰਬਰ ਤੱਕ 900 ਕੈਂਸਰ ਮਰੀਜ਼ ਆਪਣੀ ਸਰਜਰੀ ਦਾ ਇੰਤਜ਼ਾਰ ਕਰ ਰਹੇ ਨੇ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਬ੍ਰੈਸਟ ਅਤੇ ਪ੍ਰੋਸਟੇਟ ਕੈਂਸਰ ਮਰੀਜ਼ਾਂ ਨੂੰ ਅਮਰੀਕਾ ਦੇ ਵਿੱਚ ਇਲਾਜ ਦੇ ਲਈ ਭੇਜਿਆ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਕੈਂਸਰ ਮਰੀਜ਼ਾਂ ਦੀ ਵੱਧ ਰਹੀ ਗਿਣਤੀ ਅਤੇ ਬਿਹਤਰ ਕੇਅਰ ਦੇ ਲਈ ਕੈਂਸਰ ਕੇਅਰ ਸੈਂਟਰਸ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਚੋਂ ਕਾਫੀ ਦੀ ਕੰਸਟਰਕਸ਼ਨ ਸ਼ੁਰੂ ਹੋ ਚੁੱਕੀ ਹੈ, ਪਰ ਇਹਨਾਂ ਦੇ ਕੰਪਲੀਟ ਹੋਣ ਨੂੰ ਸਮਾਂ ਲੱਗੇਗਾ। ਸਰੀ ਦੇ ਵਿੱਚ ਵੀ 2023 ਦੌਰਾਨ ਕੈਂਸਰ ਕੇਅਰ ਸੈਂਟਰ ਬਣਨਾ ਸ਼ੁਰੂ ਹੋਇਆ, ਪਰ ਇਹ 2030 ਦੇ ਵਿੱਚ ਜਾ ਕੇ ਮੁਕੰਮਲ ਹੋਵੇਗਾ, ਜੋ ਕਿ ਇੱਕ ਲੰਮਾ ਸਮਾਂ ਹੈ। ਬਹੁਤ ਸਾਰੇ ਮਰੀਜ਼ਾਂ ਦੇ ਵੱਲੋਂ ਇਸ ਸੰਬੰਧੀ ਆਪਣਾ ਜਿਹੜਾ ਦੁੱਖ ਸਾਂਝਾ ਕੀਤਾ ਗਿਆ। ਬੇਸ਼ੱਕ ਵਿਰੋਧੀ ਧਿਰਾਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ, ਪਰ BC ਦੇ ਵਿੱਚ NDP ਦੀ ਅਗਵਾਈ ਵਾਲੀ ਸਰਕਾਰ ਦਾ ਕਹਿਣਾ ਹੈ ਕਿ ਹੈਲਥ ਕੇਅਰ ਦੇ ਵਿੱਚ ਸੁਧਾਰਾਂ ਦੇ ਲਈ ਵੱਡੇ ਕਦਮ ਚੁੱਕੇ ਗਏ ਨੇ, ਪਰ ਸਭ ਕੁਝ ਲੀਹ ਤੇ ਆਉਣ ਨੂੰ ਸਮਾਂ ਲੱਗੇਗਾ। ਦੱਸ ਦਈਏ ਕਿ ਸਿਰਫ ਕੈਂਸਰ ਦੇ ਮਰੀਜ਼ਾਂ ਦਾ ਹੀ ਇਹ ਆਲਮ ਨਹੀਂ ਹੈ, ਬਾਕੀ ਵੇਟ ਟਾਈਮ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਪਿਛਲੇ ਦਿਨੀ ਆਈ ਰਿਪੋਰਟ ਦੇ ਮੁਤਾਬਕ ਕੈਨੇਡਾ ਦੇ ਵਿੱਚ 15,000 ਮਰੀਜ਼ ਸਰਜਰੀ ਦੀ ਉਡੀਕ ਕਰਦੇ ਇਸ ਜਹਾਨ ਤੋਂ ਚਲੇ ਗਏ। ਉਸ ਦੇ ਵਿੱਚ ਵੀ ਅਲਬਰਟਾ, ਕਿਊਬਿਕ ਵਰਗੀਆਂ ਪ੍ਰੋਵਿੰਸਾਂ ਦਾ ਡਾਟਾ ਸ਼ਾਮਿਲ ਨਹੀਂ ਸੀ। ਇਸ ਦੇ ਨਾਲ ਇਹ ਨੰਬਰ ਦੁੱਗਣਾ ਹੋਣ ਦੀ ਸੰਭਾਵਨਾ ਹੈ, ਜੋ ਕਿ ਚਿੰਤਾਜਨਕ ਹੈ। ਇਸ ਤੋਂ ਇਲਾਵਾ ਫੈਮਿਲੀ ਡਾਕਟਰਸ ਦੀ ਘਾਟ ਅਤੇ ਪ੍ਰਾਇਮਰੀ ਕੇਅਰ ਦੇ ਵਿੱਚ ਵੇਟ ਟਾਈਮ ਤੋਂ ਪਰੇਸ਼ਾਨ ਕੈਨੇਡੀਅਨਸ ਦੇ ਵੱਲੋਂ ਆਨਲਾਈਨ ਆਪਣੀ ਸਰੀਰਕ ਢਿੱਲ ਮੱਠ ਦਾ ਇਲਾਜ ਲੱਭਿਆ ਜਾ ਰਿਹਾ ਹੈ, ਜਿਸ ਤੇ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਚਿੰਤਤ ਹੈ, ਜਿਨ੍ਹਾਂ ਨੇ ਕੁਝ ਵੀ ਸੁਝਾਅ ਸਰਕਾਰ ਨੂੰ ਦਿੱਤੇ ਨੇ ਤੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਫੈਡਰਲ ਸਰਕਾਰ ਨੂੰ ਹੈਲਥ ਕੇਅਰ ਦੇ ਵਿੱਚ ਇਨਵੈਸਟਮੈਂਟ ਜਿਹੜੀ ਆ ਵਧਾਉਣੀ ਚਾਹੀਦੀ ਹੈ, ਤਾਂ ਜੋ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦੇ ਨਾਲ ਜੂਝ ਰਹੇ ਕੈਨੇਡੀਅਨਸ ਨੂੰ ਸਰਜਰੀਆਂ ਤੇ ਇਲਾਜ ਦੇ ਲਈ ਲੰਮਾ ਇੰਤਜ਼ਾਰ ਨਾ ਕੀਤਾ ਜਾਵੇ, ਕਿਉਂਕਿ ਕੈਨੇਡਾ ਦੇ ਵਿੱਚ ਕੈਂਸਰ ਮਰੀਜ਼ਾਂ ਦੇ ਵਿੱਚ ਵਾਧਾ ਹੋਣ ਦੀਆਂ ਸੰਭਾਵਨਾਵਾਂ ਵੀ ਬਣੀਆਂ ਹੋਈਆਂ ਨੇ। ਖੂਫੀਆ ਏਜੰਸੀ ਨੇ ਚੇਤਾਵਨੀ ਦਿੱਤੀ ਹੈ ਕਿ ਫੈਂਟਨਿਲ ਦੇ ਨਾਲ ਜੁੜੇ ਪੈਸੇ ਦੀ ਧੋਖਾਧੜੀ ਆਨਲਾਈਨ ਬੇਟਿੰਗ ਸਾਈਟਾਂ ਰਾਹੀਂ ਹੋ ਰਹੀ ਹੈ।
ਇਹਨਾਂ ਸਾਈਟਾਂ ਦੇ ਉੱਤੇ ਗੈਂਬਲਿੰਗ ਯਾਨੀ ਖੇਡਾਂ ਦੇ ਵਿੱਚ ਜੂਆ ਖੇਡਣ ਵਾਲੇ ਲੋਕਾਂ ਦੁਆਰਾ ਧੋਖਾਧੜੀ ਦੇ ਨਾਲ ਪੈਸੇ ਨੂੰ ਮਨੀ ਲਾਂਡਰਿੰਗ ਕਰਕੇ ਲੁੱਟਿਆ ਜਾ ਰਿਹਾ ਹੈ। ਇਹ ਪੈਸੇ ਫੈਂਟਨਿਲ ਦੀ ਤਸਕਰੀ ਦੇ ਨਾਲ ਵੀ ਜੁੜੇ ਹੋ ਸਕਦੇ ਨੇ, ਜਿਸ ਦੇ ਨਾਲ ਮਾਫੀਆ ਜਿਹੜਾ ਹੈ ਉਹ ਧਨ ਨੂੰ ਕਾਨੂੰਨੀ ਤਰੀਕੇ ਦੇ ਨਾਲ ਲਿਆ ਕੇ ਇਸ ਤੇ ਧੋਖਾ ਕਰਦੇ ਦਿਖਾਈ ਦੇ ਰਹੇ ਨੇ। ਇਸ ਦੇ ਨਾਲ ਹੀ ਖੁਫੀਆ ਏਜੰਸੀ ਦਾ ਇਹ ਵੀ ਮੰਨਣਾ ਹੈ ਕਿ ਆਨਲਾਈਨ ਜੂਆ ਖੇਡਾਂ ਨੂੰ ਪੈਸੇ ਦੀ ਵਰਤੋਂ ਕਰਨ ਦੇ ਲਈ ਇੱਕ ਸਧਾਰਨ ਤਰੀਕਾ ਬਣਾਇਆ ਗਿਆ ਹੈ। ਕੈਨੇਡਾ ਦੀ ਵਿੱਤੀ ਖੁਫੀਆ ਏਜੰਸੀ ਨੂੰ ਸ਼ੱਕ ਹੈ ਕਿ ਆਨਲਾਈਨ ਜੂਏਬਾਜ਼ੀ ਪਲੇਟਫਾਰਮਾਂ ਦੀ ਵਰਤੋਂ ਫੈਂਟਨਿਲ ਡੀਲਿੰਗ ਤੇ ਉਤਪਾਦਨ ਤੋਂ ਕਮਾਈ ਨੂੰ ਲਾਂਡਰ ਕਰਨ ਦੇ ਲਈ ਕੀਤੀ ਜਾ ਰਹੀ ਹੈ। ਇੱਕ ਸੰਚਾਲਨ ਚੇਤਾਵਨੀ ਦੇ ਵਿੱਚ ਕੈਨੇਡਾ ਦੇ ਵਿੱਤੀ ਲੈਣ ਦੇਣ ਦੇ ਰਿਪੋਰਟਾਂ ਦੇ ਮਾਹਰ ਕੇਂਦਰ ਦਾ ਕਹਿਣਾ ਹੈ ਕਿ ਇਹ ਭਰੋਸਾ ਕਰਨ ਦਾ ਕਾਰਨ ਹੈ ਕਿ ਲੋਕ ਮਾਰੂ ਫੈਂਟਨਿਲ ਤੇ ਹੋਰ ਓਪੀਓਇਡਸ ਦੇ ਵਿੱਚ ਟ੍ਰੈਫਿਕ ਤੋਂ ਕਮਾਈ ਨੂੰ ਦਿਹਾੜੀ ਤੇ ਜਿੱਤਾਂ ਦੇ ਵਜੋਂ ਲੁਕਾਉਣ ਲਈ ਆਨਲਾਈਨ ਕਸੀਨੋ ਦੇ ਵਿੱਚ ਫੰਡ ਜਮ੍ਹਾਂ ਕਰ ਰਹੇ ਨੇ ਤੇ ਕਢਵਾ ਰਹੇ ਨੇ। ਨਵੀਂ ਪ੍ਰਕਾਸ਼ਿਤ ਚੇਤਾਵਨੀ ਦੇ ਵਿੱਚ ਕਿਹਾ ਗਿਆ ਹੈ ਕਿ ਜਾਣੇ ਪਛਾਣੇ ਫੈਂਟਨਿਲ ਤਸਕਰਾਂ ਨੇ ਅਕਸਰ ਡਿਜੀਟਲ ਜੂਏਬਾਜ਼ੀ ਸਾਈਟਾਂ ਨੂੰ ਪੈਸੇ ਭੇਜੇ ਨੇ ਤੇ ਕੈਨੇਡਾ, ਮਾਲਟਾ ਤੇ ਯੂਨਾਈਟਿਡ ਕਿੰਗਡਮ ਦੇ ਵਿੱਚ ਸੰਬੰਧਿਤ ਭੁਗਤਾਨ ਪ੍ਰੋਸੈਸਰਾਂ ਤੋਂ ਬਦਲੇ ਵਿੱਚ ਫੰਡ ਪ੍ਰਾਪਤ ਕੀਤੇ ਨੇ। ਫੈਡਰਲ ਸੈਂਟਰ, ਜਿਸ ਨੂੰ ਇੰਟਰੈਕ ਦੇ ਵਜੋਂ ਜਾਣਿਆ ਜਾਂਦਾ ਹੈ, ਬੈਂਕਾਂ, ਬੀਮਾ ਕੰਪਨੀਆਂ, securities dealers, money service businesses, real estate brokers, casino ਤੇ ਹੋਰਾਂ ਤੋਂ ਸਾਲਾਨਾ ਲੱਖਾਂ ਡੇਟਾ ਦੇ ਟੁਕੜਿਆਂ ਦੁਆਰਾ ਮਨੀ ਲਾਂਡਰਿੰਗ ਤੇ ਅੱਤਵਾਦ ਦੇ ਨਾਲ ਜੁੜੇ ਨਕਦ ਦੀ ਪਛਾਣ ਕਰਦੀ ਹੈ। ਫਿਰ ਏਜੰਸੀ ਕੈਨੇਡਾ ਦੀ ਜਾਸੂਸੀ ਏਜੰਸੀ ਆਰਸੀਐਮਪੀ ਤੇ ਹੋਰ ਪੁਲਿਸ ਸੇਵਾਵਾਂ ਸਮੇਤ ਆਪਣੇ ਭਾਈਵਾਲਾਂ ਨੂੰ ਨਤੀਜੇ ਵਜੋਂ ਖੁਫੀਆ ਜਾਣਕਾਰੀ ਦਾ ਖੁਲਾਸਾ ਕਰਦੀ ਹੈ। ਸੰਚਾਲਨ ਚੇਤਾਵਨੀ ਕਾਰੋਬਾਰਾਂ ਨੂੰ ਸ਼ੱਕੀ ਲੈਣ ਦੇਣ ਦਾ ਪਤਾ ਲਗਾਉਣ ਤੇ ਰਿਪੋਰਟ ਕਰਨ ਦੇ ਵਿੱਚ ਮਦਦ ਕਰਨ ਲਈ ਬਹੁਤ ਸਾਰੇ ਦੱਸਣ ਵਾਲੇ ਸੰਕੇਤਾਂ ਨੂੰ ਫਲੈਗ ਕਰਦੀ ਹੈ, ਜੋ ਬਹੁਤ ਜ਼ਿਆਦਾ ਨਸ਼ਾ ਕਰਨ ਵਾਲੇ ਫੈਂਟਨਿਲ ਨਾਲ ਜੁੜੇ ਹੋ ਸਕਦੇ ਨੇ, ਜਿਸ ਨੇ ਕੈਨੇਡਾ ਦੇ ਵਿੱਚ ਇੱਕ ਚਿੰਤਾਜਨਕ ਓਵਰਡੋਜ਼ ਸੰਕਟ ਪੈਦਾ ਕਰ ਦਿੱਤਾ ਹੈ। ਚੇਤਾਵਨੀ ਨੂੰ ਤਿਆਰ ਕਰਨ ਦੇ ਵਿੱਚ ਫੈਂਟਨਿਲ ਨੇ 2020 ਤੇ 2023 ਦੇ ਵਿਚਕਾਰ ਦਾਇਰ ਕੀਤੇ ਫੈਂਟਨਿਲ ਤੇ ਸਿੰਥੈਟਿਕ ਓਪੀਓਇਡ ਦੇ ਨਾਲ ਸੰਬੰਧਿਤ ਲਗਭਗ 5000 ਸ਼ੱਕੀ ਲੈਣ ਦੇਣ ਦੀਆਂ ਰਿਪੋਰਟਾਂ ਦੇ ਨਮੂਨੇ ਦਾ ਵਿਸ਼ਲੇਸ਼ਣ ਕੀਤਾ। ਜ਼ਿਆਦਾਤਰ ਰਿਪੋਰਟਾਂ ਕੈਨੇਡਾ ਦੇ ਅੰਦਰ ਸਿੰਥੈਟਿਕ ਓਪੀਓਇਡ ਦੀ ਸ਼ੱਕੀ ਵੰਡ ਨੂੰ ਸ਼ਾਮਿਲ ਕਰਦੀਆਂ ਨੇ। ਲੈਣ ਦੇਣ ਦੀਆਂ ਰਿਪੋਰਟਾਂ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਸਿੰਥੈਟਿਕ ਓਪੀਓਇਡਸ ਦੇ ਘਰੇਲੂ ਉਤਪਾਦਨ ਲਈ ਚੀਨ ਤੇ ਕੁਝ ਹੱਦ ਤੱਕ ਭਾਰਤ ਤੋਂ ਕੁਝ ਰਸਾਇਣ, ਜ਼ਰੂਰੀ ਸਮੱਗਰੀਆਂ ਤੇ ਉਪਕਰਨਾਂ ਦੀ ਸ਼ੱਕੀ ਆਯਾਤ ਕੀਤੇ ਗਏ ਨੇ ਤੇ ਵੀ ਫਿਨਟੈਕ ਅਲਰਟ ਰਹਿੰਦਾ ਹੈ। ਖੁਫੀਆ ਏਜੰਸੀ ਨੇ ਰੁਝਾਨਾਂ ਦੀ ਪਛਾਣ ਕਰਨ ਦੇ ਵਿੱਚ ਮਦਦ ਲਈ ਵਿਦੇਸ਼ੀ ਹਮਰੁਤਬਾ, ਦੂਜੇ ਭਾਈਵਾਲਾਂ ਦੇ ਮੁਲਾਂਕਣ ਤੇ ਓਪਨ ਸੋਰਸ ਜਾਣਕਾਰੀ ਤੇ ਡੇਟਾ ਨੂੰ ਵੀ ਦੇਖਿਆ। ਚੇਤਾਵਨੀ ਵਿੱਚ ਕਿਹਾ ਗਿਆ ਕਿ ਉੱਤਰੀ ਅਮਰੀਕਾ ਦੇ ਵਿੱਚ ਫੈਂਟਨਿਲ ਤੇ ਹੋਰ ਸਿੰਥੈਟਿਕ ਓਪੀਓਇਡਸ ਦੀ ਗੈਰ ਕਾਨੂੰਨੀ ਸਪਲਾਈ ਸੰਗਠਿਤ ਅਪਰਾਧ ਸਮੂਹਾਂ ਦੀ ਵੱਧ ਰਹੀ ਸ਼ਮੂਲੀਅਤ ਦੁਆਰਾ ਚਲਾਈ ਗਈ ਹੈ, ਜੋ ਇੰਟਰਨੈਟ ਦੇ ਹਨੇਰੇ ਕੋਨਿਆਂ ਦੇ ਵਿੱਚ ਵਿੱਤੀ ਸੇਵਾਵਾਂ ਦੀ ਵਰਤੋਂ ਕਰਨ ਲਈ ਜਾਣੇ ਜਾਂਦੇ ਨੇ। ਇਹ ਧਮਕੀ ਦੇਣ ਵਾਲੇ ਕਲਾਕਾਰ ਫੈਂਟਨਿਲ ਤੇ ਹੋਰ ਗੈਰ ਕਾਨੂੰਨੀ ਸਿੰਥੈਟਿਕ ਓਪੀਓਇਡਸ ਲਈ ਅੰਤਰਰਾਸ਼ਟਰੀ ਪੱਧਰ ਤੇ ਹੋਰ ਰਵਾਇਤੀ ਤਰੀਕਿਆਂ ਦੇ ਨਾਲ ਵੰਡਣ ਤੇ ਭੁਗਤਾਨ ਦੀ ਸਹੂਲਤ ਲਈ ਜਿਹੜੇ ਨੇ ਉਹ ਡਾਰਕਨੈਟ ਬਾਜ਼ਾਰਾਂ ਤੇ ਵਰਚੁਅਲ ਮੁਦਰਾਵਾਂ ਦੀ ਵੀ ਵਰਤੋਂ ਕਰ ਰਹੇ ਨੇ। ਫਿਨਟਰੈਕ ਦਾ ਕਹਿਣਾ ਹੈ ਕਿ ਇੱਕ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਆਨਲਾਈਨ ਜੂਏ ਨਾਲ ਨੇੜਿਓਂ ਜੁੜੇ ਭੁਗਤਾਨ ਪ੍ਰੋਸੈਸਰ ਤੋਂ ਕੁਝ 100 ਉੱਚ ਮੁੱਲ ਵਾਲੇ ਈਮੇਲ ਪੈਸੇ ਟ੍ਰਾਂਸਫਰ ਪ੍ਰਾਪਤ ਹੋਏ। ਅਜਿਹੇ ਪ੍ਰੋਸੈਸਰ ਉਹਨਾਂ ਵਿਅਕਤੀਆਂ ਦੇ ਵੱਲੋਂ ਈਮੇਲ ਮਨੀ ਟ੍ਰਾਂਸਫਰ ਭੇਜਦੇ ਨੇ ਜੋ ਆਨਲਾਈਨ ਕਸੀਨੋ ਤੋਂ ਫੰਡ ਜਮ੍ਹਾਂ ਤੇ ਕਢਵਾ ਲੈਂਦੇ ਨੇ। ਲੈਣ ਦੇਣ ਆਨਲਾਈਨ ਜੂਏਬਾਜ਼ੀ ਪਲੇਟਫਾਰਮ ਤੋਂ ਇੱਕ ਤਬਾਦਲੇ ਦੀ ਬਜਾਏ ਪ੍ਰੋਸੈਸਰ ਤੋਂ ਇੱਕ ਈ ਟ੍ਰਾਂਸਫਰ ਵਜੋਂ ਦਿਖਾਈ ਦਿੰਦੇ ਨੇ, ਜਿਸ ਨਾਲ ਉਹ ਬੈਂਕਾਂ ਜਾਂ ਹੋਰ ਵਿੱਤੀ ਸੰਸਥਾਵਾਂ ਲਈ ਵਧੇਰੇ ਜਾਇਜ਼ ਜਾਪਦੇ ਨੇ। ਚੇਤਾਵਨੀ ਵਿੱਚ ਕਿਹਾ ਗਿਆ ਹੈ ਕਿ ਫੈਂਟਨਿਲ ਤਸਕਰੀ ਨਾਲ ਜੁੜੇ ਲੋਕਾਂ ਦੇ ਨਾਲ ਨਜਿੱਠਣ ਲਈ ਗਾਹਕ ਦੀ ਪ੍ਰਵਿਰਤੀ ਦੇ ਕਾਰਨ ਪ੍ਰਸ਼ਨ ਦੇ ਵਿੱਚ ਲੈਣ ਦੇਣ ਨੂੰ ਅਜੇ ਵੀ ਸ਼ੱਕੀ ਮੰਨਿਆ ਗਿਆ ਸੀ। ਇਹ ਨੋਟ ਕਰਦਾ ਹੈ ਕਿ 2020 ਤੋਂ ਪਹਿਲਾਂ ਉੱਤਰੀ ਅਮਰੀਕਾ ਮੁੱਖ ਤੌਰ ਤੇ ਨਾਜਾਇਜ਼ ਮਾਰਕੀਟ ਓਪੀਓਇਡਜ਼, ਖਾਸ ਤੌਰ ਤੇ ਫੈਂਟਨਿਲ ਲਈ ਇੱਕ ਖਪਤਕਾਰ ਡੈਸਟੀਨੇਸ਼ਨ ਸੀ। ਅਲਰਟ ਮੁਤਾਬਕ ਫੈਂਟਨਿਲ ਨੂੰ ਸਿੱਧੇ ਤੇ ਵੱਡੇ ਪੱਧਰ ਤੇ ਖਪਤਕਾਰਾਂ ਤੇ ਡੀਲਰਾਂ ਦੁਆਰਾ ਚੀਨ ਤੋਂ ਆਯਾਤ ਕੀਤਾ ਗਿਆ ਸੀ, ਖਾਸ ਤੌਰ ਤੇ ਡਾਰਕਨੈਟ ਬਾਜ਼ਾਰਾਂ ਦੀ ਵਰਤੋਂ ਕਰਦੇ ਹੋਏ। ਹਾਲ ਹੀ ਦੇ ਸਾਲਾਂ ਵਿੱਚ ਤਸਕਰੀ ਤੇ ਨੈਟਵਰਕਾਂ ਨੇ ਫੈਂਟਨਿਲ ਤੇ ਹੋਰ ਸਿੰਥੈਟਿਕ ਓਵਰਡੋਜ਼ ਦੇ ਉਤਪਾਦਨ ਦੇ ਵਿੱਚ ਵਾਧਾ ਕੀਤਾ ਹੈ। ਨਾਲ ਹੀ ਕੈਨੇਡਾ, ਸੰਯੁਕਤ ਰਾਜ ਤੇ ਮੈਕਸੀਕੋ ਸਮੇਤ ਉੱਤਰੀ ਅਮਰੀਕਾ ਤੋਂ ਘਰੇਲੂ ਤੇ ਕੌਮਾਂਤਰੀ ਤੌਰ ਦੇ ਉੱਤੇ ਉਹਨਾਂ ਨੂੰ ਫੰਡ ਨੂੰ ਵੀ ਵਧਾਇਆ ਹੈ। ਫਿਨਟਰੈਕ ਨੇ ਅੱਗੇ ਕਿਹਾ ਕਿ ਉਪਭੋਗਤਾ ਤੋਂ ਉਤਪਾਦਕ ਤੱਕ ਇਹ ਵਿਕਾਸ ਦੂਜੇ ਅੰਤਰਰਾਸ਼ਟਰੀ ਬਾਜ਼ਾਰਾਂ ਜਿਵੇਂ ਕਿ ਯੂਰਪ, ਆਸਟ੍ਰੇਲੀਆ ਤੇ ਦੱਖਣੀ ਅਮਰੀਕਾ ਦੇ ਵਿੱਚ ਹੀ ਹੋਣ ਦੀ ਉਮੀਦ ਹੈ। ਖੁਫੀਆ ਏਜੰਸੀ ਦਾ ਕਹਿਣਾ ਹੈ ਕਿ ਸੰਭਾਵਤ ਤੌਰ ਤੇ ਓਪੀਓਇਡ ਉਤਪਾਦਨ ਨਾਲ ਜੁੜੇ ਲੈਣ ਦੇਣ ਦੇ ਵਿੱਚ ਪੂਰਵ ਅਨੁਮਾਨ ਦੇ ਜ਼ਰੂਰੀ ਰਸਾਇਣਾਂ ਦੀ ਖਰੀਦ ਤੇ ਡਾਇਵਰਸ਼ਨ ਲਈ ਉੱਚ ਜੋਖਮ ਵਾਲੇ ਅਧਿਕਾਰ ਖੇਤਰਾਂ ਦੇ ਵਿੱਚ ਵਿਅਕਤੀਆਂ ਨੂੰ ਵਾਇਰ ਟ੍ਰਾਂਸਫਰ ਸ਼ਾਮਿਲ ਹੁੰਦਾ ਹੈ। ਇਹਨਾਂ ਸਥਾਨਾਂ ਵਿੱਚ ਚੀਨ, ਖਾਸ ਤੌਰ ਤੇ ਹੈਬੇਈ ਸੂਬਾ, ਪੂਰਬੀ ਯੂਰਪ ਤੇ ਭਾਰਤ ਦੇ ਵਿੱਚ ਸ਼ਾਮਿਲ ਹੈ। ਇਹਨਾਂ ਅਧਿਕਾਰ ਖੇਤਰਾਂ ਵਿੱਚ ਵਾਇਰ ਟ੍ਰਾਂਸਫਰ ਅਕਸਰ ਸਿੰਗਾਪੁਰ, ਦੱਖਣੀ ਕੋਰੀਆ ਤੇ ਹਾਂਗਕਾਂਗ ਵਰਗੇ ਵਿਚੋਲੇ ਅਧਿਕਾਰ ਖੇਤਰਾਂ ਦੁਆਰਾ ਖੋਜ ਤੋਂ ਬਚਣ ਲਈ ਰੂਟ ਕੀਤੇ ਜਾਂਦੇ ਨੇ। ਡਿਸਟ੍ਰੀਬਿਊਸ਼ਨ ਨੈਟਵਰਕ ਆਮ ਤੌਰ ਦੇ ਉੱਤੇ ਵੱਡੇ ਸ਼ਹਿਰਾਂ ਵਿੱਚ ਕੇਂਦਰਿਤ ਹੁੰਦੇ ਨੇ, ਜੋ ਫੈਂਟਨਿਲ ਦੇ ਉਤਪਾਦਨ ਤੇ ਪੂਰਵਜਾਂ ਅਤੇ ਜ਼ਰੂਰੀ ਰਸਾਇਣਾਂ ਦੇ ਤਿਆਰ ਫੈਂਟਨਿਲ ਦੇ ਆਯਾਤ ਲਈ ਹੱਬ ਵਜੋਂ ਕੰਮ ਕਰਦੇ ਨੇ। ਇਹ ਚੇਤਾਵਨੀ ਦਿੰਦੀ ਹੈ ਕਿ ਸ਼ਿਪਿੰਗ, ਫਰੇਟ ਫਾਰਵਰਡਿੰਗ ਤੇ ਲੌਜਿਸਟਿਕ ਕੰਪਨੀਆਂ, ਜੋ ਆਪਣੇ ਕਾਰੋਬਾਰ ਦੇ ਇੱਕ ਵੱਡੇ ਹਿੱਸੇ ਨੂੰ ਨਕਦ ਦੇ ਵਿੱਚ ਸੰਚਾਲਿਤ ਕਰਦੀਆਂ ਨੇ, ਸੰਭਾਵਤ ਤੌਰ ਤੇ ਗੈਰ ਕਾਨੂੰਨੀ ਸਿੰਥੈਟਿਕ ਓਪੀਓਇਡਜ਼ ਦੀ ਢੋਆ ਢੁਆਈ ਲਈ ਕੈਨੇਡਾ ਵਿੱਚ ਮਾਲ ਟਰੱਕਿੰਗ ਉਦਯੋਗ ਦੀ ਵਰਤੋਂ ਕਰ ਰਹੀਆਂ ਨੇ। ਪੁਆਇੰਟ ਆਫ ਸੇਲ ਤੇ ਆਟੋਮੇਟਿਡ ਟੈਲਰ ਮਸ਼ੀਨ ਟ੍ਰਾਂਜੈਕਸ਼ਨਾਂ ਤੋਂ ਪਤਾ ਚੱਲਦਾ ਹੈ ਕਿ ਓਪੀਓਇਡਜ਼ ਮੁੱਖ ਤੌਰ ਤੇ ਵੈਨਕੂਵਰ ਦੇ ਵਿੱਚ ਡਿਸਟ੍ਰੀਬਿਊਸ਼ਨ ਹੱਬ ਤੋਂ ਅੰਦਰ ਵੱਲ ਨੂੰ ਵਧ ਰਹੇ ਨੇ। ਇਸ ਤੋਂ ਇਲਾਵਾ ਫਿਨਟਰੈਕ ਦਾ ਕਹਿਣਾ ਹੈ ਕਿ ਵੈਨਕੂਵਰ ਤੋਂ ਸਪਲਾਈ ਕੈਲਗਰੀ ਜਾਂ ਐਡਮਿੰਟਨ ਤੇ ਫਿਰ ਸਸਕੈਚੁਅਨ ਨੂੰ ਵੰਡੀ ਜਾਂਦੀ ਹੈ। ਥੰਡਰ ਬੇ ਤੇ ਵਿਨੀਪੈਗ ਦੇ ਵਿੱਚ ਲਿਜਾਏ ਜਾਣ ਤੋਂ ਪਹਿਲਾਂ ਓਂਟੈਰੀਓ ਦੇ ਵਿੱਚ ਪੈਦਾ ਹੋਣ ਵਾਲੇ ਨੈਟਵਰਕ ਟੋਰਾਂਟੋ ਤੇ ਆਸੇ-ਪਾਸੇ ਦੇ ਖੇਤਰਾਂ ਜਿਵੇਂ ਕਿ ਲੰਡਨ ਤੇ ਹੈਮਿਲਟਨ ਦੇ ਵਿੱਚ ਓਪੀਓਇਡਜ਼ ਦੇ ਪ੍ਰਵਾਹ ਨੂੰ ਵੀ ਦੇਖਦੇ ਨੇ। ਫੈਂਟਨਿਲ ਦੇ ਵੱਡੇ ਨਿਰਯਾਤ ਸੰਭਾਵਤ ਤੌਰ ਤੇ ਹੇਠਲੇ BC ਤੋਂ ਨਿਕਲ ਰਹੇ ਨੇ। ਮੇਨਲੈਂਡ ਤੇ ਗ੍ਰੇਟਰ ਟੋਰਾਂਟੋ ਏਰੀਆ ਅਲਰਟ ਸ਼ਾਮਿਲ ਕਰਦਾ ਹੈ। ਨਿਰਯਾਤ ਅਕਸਰ ਸਮੁੰਦਰੀ ਕਾਰਗੋ ਤੇ ਜ਼ਮੀਨੀ ਯਾਤਰੀ ਢੰਗਾਂ ਦੁਆਰਾ ਇਹਨਾਂ ਅਧਿਕਾਰ ਖੇਤਰਾਂ ਨੂੰ ਛੱਡ ਦਿੰਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਰਿਚਮੰਡ ਆਰਸੀਐਮਪੀ ਲੋਕਾਂ ਨੂੰ ਚੋਰੀ ਹੋਏ ਬੈਂਕ ਕਾਰਡਾਂ ਦੇ ਨਾਲ ਜੁੜੇ ਘੁਟਾਲੇ ਦੀਆਂ ਵੱਧ ਰਹੀਆਂ ਰਿਪੋਰਟਾਂ ਬਾਰੇ ਚੇਤਾਵਨੀ ਦੇ ਰਿਹਾ ਹੈ। ਕਥਿਤ ਸਕੀਮ ਦੇ ਵਿੱਚ ਪੀੜਤਾਂ ਨੂੰ ਕਿਸੇ ਵਿਅਕਤੀ ਦੇ ਕੋਲ ਇੱਕ ਫੋਨ ਕਾਲ ਪ੍ਰਾਪਤ ਹੁੰਦੀ ਹੈ, ਜੋ ਦਾਅਵਾ ਕਰਦਾ ਹੈ ਕਿ ਉਹਦੇ ਬੈਂਕ ਦੇ ਧੋਖਾਧੜੀ ਵਿਭਾਗ ਤੋਂ ਨੇ ਤੇ ਕਾਲ ਕਰਨ ਵਾਲੇ ਦਾ ਕਹਿਣਾ ਹੈ ਕਿ ਪੀੜਤ ਦੇ ਕਾਰਡ ਦੇ ਨਾਲ ਸਮਝੌਤਾ ਹੋ ਗਿਆ ਹੈ ਤੇ ਉਹ ਇਸ ਨੂੰ ਲੈਣ ਦੇ ਲਈ ਕਿਸੇ ਨੂੰ ਭੇਜਣ ਦੀ ਪੇਸ਼ਕਸ਼ ਵੀ ਕਰਦੇ ਨੇ। ਦਸੰਬਰ ਦੇ ਵਿੱਚ ਆਰਸੀਐਮਪੀ ਦੀ ਸ਼ੁਰੂਆਤ ਚੇਤਾਵਨੀ ਜਾਰੀ ਹੋਣ ਤੋਂ ਬਾਅਦ ਅਧਿਕਾਰੀ ਘੁਟਾਲੇ ਦੀਆਂ ਤਿੰਨ ਨਵੀਆਂ ਰਿਪੋਰਟਾਂ ਦੀ ਜਾਂਚ ਕਰ ਰਹੇ ਨੇ। ਰਿਚਮੰਡ ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਘੁਟਾਲੇ ਕਰਨ ਵਾਲੇ ਬਜ਼ੁਰਗਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜਿਨ੍ਹਾਂ ਦੇ ਘਰਾਂ ਦੇ ਪਤੇ ਤੇ ਫੋਨ ਨੰਬਰ ਜਨਤਕ ਜਿਹੜੀਆਂ ਨੇ ਉਹ ਡਾਇਰੈਕਟਰੀਆਂ ਦੇ ਵਿੱਚ ਇਕੱਠੇ ਸੂਚੀਬੱਧ ਕੀਤੇ ਜਾਣ ਦੀ ਮਿਆਦ ਦੀ ਸੰਭਾਵਨਾ ਹੈ। ਇਹ ਘੁਟਾਲਾ ਖਾਸ ਤੌਰ ਤੇ ਇਸ ਲਈ ਹੈ ਕਿਉਂਕਿ ਇਸ ਦੇ ਵਿੱਚ ਸਿੱਧਾ ਵਿਅਕਤੀਗਤ ਸੰਪਰਕ ਸ਼ਾਮਿਲ ਹੈ, ਜਿਸ ਨੂੰ ਵਧੇਰੇ ਜਾਇਜ਼ ਬਣਾਉਂਦਾ ਹੈ। ਪੁਲਿਸ ਲੋਕਾਂ ਨੂੰ ਚੇਤਾ ਕਰਵਾ ਰਹੀ ਹੈ ਕਿ ਬਦਲੇ ਗਏ ਕਾਰਡ ਤੁਹਾਡੇ ਘਰ ਕਦੇ ਵੀ ਹੱਥ ਦੇ ਨਾਲ ਨਹੀਂ ਦਿੱਤੇ ਜਾਂਦੇ, ਯਾਨੀ ਇਨ ਪਰਸਨ ਆ ਕੇ ਕੋਈ ਨਹੀਂ ਕਹੇਗਾ ਕਿ ਆਪਣਾ ਕਾਰਡ ਲੈ ਲਓ। ਉਹਨਾਂ ਨੂੰ ਜਾਂ ਤਾਂ ਡਾਕ ਰਾਹੀਂ ਭੇਜਿਆ ਜਾਂਦਾ ਹੈ ਜਾਂ ਪਿਕਅਪ ਦੇ ਲਈ ਸਥਾਨਕ ਸ਼ਾਖਾ ਨੂੰ ਭੇਜਿਆ ਜਾਂਦਾ ਹੈ। ਮਾਊਂਟੀਜ਼ ਆਪਣੇ ਆਪ ਨੂੰ ਘੁਟਾਲੇਬਾਜ਼ ਤੋਂ ਬਚਾਉਣ ਦੇ ਲਈ ਕੁਝ ਸੁਝਾਅ ਦੀ ਸਿਫਾਰਿਸ਼ ਵੀ ਕਰ ਸਕਦੇ ਨੇ। ਬੇਲੋੜੀਆਂ ਕਾਲਾਂ ਤੋਂ ਸਾਵਧਾਨ, ਖਾਸ ਤੌਰ ਤੇ ਉਹ ਜੋ ਨਿੱਜੀ ਜਾਂ ਵਿੱਤੀ ਜਾਣਕਾਰੀ ਦੀ ਬੇਨਤੀ ਕਰਦੇ ਨੇ। ਜੇਕਰ ਤੁਹਾਨੂੰ ਆਪਣੇ ਬੈਂਕ ਦੇ ਉੱਤੇ ਹੋਣ ਦਾ ਦਾਅਵਾ ਕਰਨ ਵਾਲੀ ਇੱਕ ਕਾਲ ਮਿਲਦੀ ਹੈ, ਤਾਂ ਉਹਨਾਂ ਨੇ ਅੰਦਰੂਨੀ ਸੰਦਰਭ ਜਾਂ ਫਾਈਲ ਨੰਬਰ ਦੀ ਮੰਗ ਕਰੋ ਤੇ ਆਪਣੇ ਵਿੱਤੀ ਦਸਤਾਵੇਜ਼ਾਂ ਜਾਂ ਉਹਨਾਂ ਦੀ ਅਧਿਕਾਰਤ ਵੈਬਸਾਈਟ ਦੇ ਦਿੱਤੇ ਨੰਬਰ ਦੀ ਵਰਤੋਂ ਕਰਕੇ ਵਾਪਸ ਕਾਲ ਕਰੋ। ਜਨਤਕ ਪਲੇਟਫਾਰਮਾਂ ਤੋਂ ਨਿੱਜੀ ਜਾਣਕਾਰੀ ਨੂੰ ਹਟਾਓ, ਜਿਵੇਂ ਕਿ ਸੋਸ਼ਲ ਮੀਡੀਆ ਤੇ ਫੋਨ ਡਾਇਰੈਕਟਰੀਆਂ, ਜਿਸ ਦਾ ਅਪਰਾਧੀ ਸ਼ੋਸ਼ਣ ਕਰ ਸਕਦੇ ਨੇ। ਆਪਣੇ ਬੈਂਕ ਜਾਂ ਕ੍ਰੈਡਿਟ ਕਾਰਡ ਦਾ ਪਿੰਨ ਕਦੇ ਵੀ ਕਿਸੇ ਨਾਲ ਸਾਂਝਾ ਨਾ ਕਰੋ। ਜੇਕਰ ਤੁਹਾਨੂੰ ਸ਼ੱਕ ਹੈ ਕਿ ਤੁਹਾਡੇ ਕਾਰਡ ਦੇ ਨਾਲ ਸਮਝੌਤਾ ਕੀਤਾ ਗਿਆ ਹੈ, ਤਾਂ ਤੁਹਾਡੇ ਕਾਰਡ ਤੇ ਸੂਚੀਬੱਧ ਫੋਨ ਨੰਬਰ ਆਪਣੇ ਬੈਂਕ ਦੇ ਨਾਲ ਸੰਪਰਕ ਕਰੋ। ਆਪਣੇ ਬੈਂਕ ਕਾਰਡ ਕਿਸੇ ਨੂੰ ਨਾ ਸੌਂਪੋ। ਮਿਆਦ ਪੁੱਗ ਚੁੱਕੇ ਜਾਂ ਸਮਝੌਤਾ ਹੋਏ ਕਾਰਡਾਂ ਦਾ ਆਪਣੇ ਆਪ ਸੁਰੱਖਿਅਤ ਢੰਗ ਨਾਲ ਨਿਪਟਾਰਾ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਵਿਅਕਤੀ ਧੋਖਾਧੜੀ ਦਾ ਸ਼ਿਕਾਰ ਹੈ, ਤਾਂ ਤੁਹਾਨੂੰ ਆਪਣੀ ਸਥਾਨਕ ਪੁਲਿਸ ਨੂੰ ਘਟਨਾ ਦੀ ਰਿਪੋਰਟ ਕਰਨ ਦੇ ਲਈ ਵੀ ਕਿਹਾ ਜਾਏਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਐਡਮਿੰਟਨ ਸ਼ਹਿਰ ਤੋਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਵੈਸੇ ਕਈ ਵਾਰੀ ਮਨ ਦੇ ਵਿੱਚ ਆਉਂਦੀ ਹੈ ਇਹ ਗੱਲ ਵੀ ਇਹ ਖਬਰ ਸਾਂਝੀ ਕਰੀਏ ਕਿ ਨਾ ਕਰੀਏ। ਉਹਦਾ ਕਾਰਨ ਇਹ ਹੈ ਵੀ ਕਈ ਵਾਰੀ ਤੁਸੀਂ ਉੱਦਾਂ ਦੀ ਖਬਰ ਦਿੰਦੇ ਤਾਂ ਜੀ ਕਈ ਕਾਪੀ ਕੈਟ ਹੁੰਦੇ ਆ ਜਿਹੜੇ ਉਸ ਤਰ੍ਹਾਂ ਦਾ ਕੰਮ ਕਰਨ ਨੂੰ ਇੱਦਾਂ ਦੀ ਗੱਲਬਾਤ ਲੱਭਦੇ ਰਹਿੰਦੇ ਵੀ ਕਿਤੇ ਪਤਾ ਲੱਗੇ। ਪਰ ਖੈਰ ਗੱਲ ਹੈ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਵੀ ਇਸ ਦੇਸ਼ ਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਨਾਲ ਲੋਕਾਂ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਨੇ।
ਇਹ ਇੱਕ ਨਵੀਂ ਕਿਸਮ ਦੀ ਠੱਗੀ ਇੱਥੇ ਐਡਮਿੰਟਨ ਸ਼ਹਿਰ ਵਿੱਚੋਂ ਪੁਲਿਸ ਨੇ ਦੱਸਿਆ ਜੀ ਭਈ ਕੁਝ ਲੋਕ ਅਜਿਹਾ ਕਰ ਰਹੇ ਨੇ ਵੀ ਉਹ ਇੱਕ ਘਰ ਜਿਹੜਾ ਇੱਕ ਪਰਟੀਕੂਲਰ ਘਰ ਦਾ ਐਡਰੈਸ ਦਿੱਤਾ ਆ ਤੇ ਉਹ ਸੇਲ, ਮਤਲਬ ਉਹਦਾ ਕਹਿਣਾ ਜੀ ਕਿਰਾਏ 'ਤੇ ਅਵੇਲੇਬਲ ਆ, ਤੇ ਉਹ ਫੇਸਬੁੱਕ ਵਾਲੀ ਜਿਹੜੀ ਮਾਰਕੀਟ ਪਲੇਸ ਆ ਉਹਦੇ 'ਤੇ ਲਾ ਦੇਣਾ ਤੇ ਆਪਣਾ ਨੰਬਰ ਦੇ ਦੇਣਾ। ਅੱਛਾ, ਫੇਰ ਕੀ ਹੁੰਦਾ ਜੀ ਵੀ ਜਿਹੜੇ ਬੰਦੇ ਉਹ ਘਰ ਰੈਂਟ 'ਤੇ ਲੈਣਾ ਚਾਹੁੰਦੇ ਆ, ਅਗਲੇ ਸਲਾਹ ਮਸ਼ਵਰਾ ਕਰਦੇ ਆ ਵੀ ਭਾਈ ਠੀਕ ਲੋਕੇਸ਼ਨ ਹੈਗੀ ਆ, this and that ਕਰਕੇ ਉੱਥੇ ਪਹੁੰਚ ਜਾਂਦੇ ਆ ਔਰ ਉਹ ਗੱਲਬਾਤ ਉਹਨਾਂ ਨਾਲ ਕਰਦੇ ਆ ਵੀ ਭਾਈ ਦੱਸੋ ਤੁਸੀਂ, ਅਸੀਂ ਘਰ ਅੰਦਰੋਂ ਦੇਖਣਾ ਚਾਹੁੰਦੇ ਆ, ਤੇ ਉਹ ਆ ਕੇ ਜੀ ਘਰ ਦਿਖਾ ਵੀ ਦਿੰਦੇ ਆ, ਸਾਰੀ ਗੱਲਬਾਤ ਤੈਅ ਹੋ ਜਾਂਦੀ ਆ, ਉਹਨਾਂ ਤੋਂ ਡਿਪੋਜ਼ਿਟ ਵੀ ਲੈ ਲਿਆ ਜਾਂਦਾ ਆ ਜਿਹਨਾਂ ਬੰਦਿਆਂ ਨੇ ਰੈਂਟ ਕਰਨਾ। ਅੱਛਾ, ਜਦੋਂ ਮੁੜ ਕੇ ਉਸੇ ਘਰ ਦੀ ਉਹਨਾਂ ਨੇ ਪੋਜੈਸ਼ਨ ਲੈਣੀ ਆ ਆ ਕੇ ਵੀ ਭਾਈ ਅਸੀਂ ਫਲਾਨੀ ਤਰੀਕ ਤੋਂ ਰਹਿਣਾ ਸ਼ੁਰੂ ਕਰਨਾ, ਫੇਰ ਉਹ ਬੰਦੇ ਗਾਇਬ ਹੋ ਜਾਂਦੇ ਜੀ, ਲੱਭਦੇ ਨਹੀਂ। ਉਹ ਇਸੇ ਤਰ੍ਹਾਂ ਹੀ ਕਰ ਕਰਾ ਕੇ ਜੀ ਕੋਈ ਦੱਸਿਆ ਜਾ ਰਿਹਾ ਵੀ $11,000 ਲੋਕਾਂ ਤੋਂ ਠੱਗ ਲਿਆ ਗਿਆ, ਇਹ ਪੁਲਿਸ ਦਾ ਦੱਸਣਾ ਆ। ਤੇ ਪੁਲਿਸ ਹੁਣ ਲੋਕਾਂ ਨੂੰ ਅਵੇਅਰ ਕਰ ਰਹੀ ਹੈ ਕਿ ਭਾਈ ਦੇਖੋ, ਤੁਸੀਂ ਨਾ ਕਿਤੇ ਸ਼ਿਕਾਰ ਹੋ ਜਿਓ ਇਸ ਤਰ੍ਹਾਂ ਦੀ ਠੱਗੀ ਦੇ, ਤੁਸੀਂ ਆਲੇ ਦੁਆਲੇ ਤੋਂ ਪਹਿਲਾਂ ਦੇਖ ਲਓ, ਉੱਥੇ ਕਿਸੇ ਨਾਲ ਗੱਲਬਾਤ ਕਰੋ ਜਾਂ ਉਸ ਐਡਰੈਸ 'ਤੇ ਅਗਰ ਹੈ ਤੁਹਾਨੂੰ ਲੱਗਦਾ ਵੀ ਉਹ ਘਰ ਤੁਹਾਨੂੰ ਪਸੰਦ ਆ ਤਾਂ ਉੱਥੇ ਆਲੇ ਦੁਆਲੇ ਦੇ ਲੋਕਾਂ ਨੂੰ ਪਹਿਲਾਂ ਪਤਾ ਕਰੋ ਵੀ ਇੱਥੇ ਕੋਈ ਰਹਿੰਦਾ ਵੀ ਆ। ਜੇ ਕੋਈ ਇੱਥੇ ਪਹਿਲਾਂ ਰਹਿੰਦਾ ਸੀ ਤਾਂ ਉਸ ਰੈਂਟਰ ਨਾਲ ਗੱਲਬਾਤ ਕਰੋ ਵੀ ਹਾਂ ਬਈ ਕਿੱਦਾਂ ਦਾ ਲੈਂਡਲੋਰਡ ਹੈਗਾ। ਜਾਂ ਤੁਸੀਂ ਉਹ ਕਹਿੰਦੇ ਵੀ ਪਹਿਲਾਂ ਇਹਦਾ ਪਤਾ ਕਰੋ ਸਾਰੀ ਗੱਲਬਾਤ ਦਾ ਵੀ ਰੈਂਟ ਆਲੇ ਦੁਆਲੇ ਕਿੰਨਾ ਹੈਗਾ, ਇਹ ਜਿੰਨਾ ਤੁਹਾਤੋਂ ਮੰਗ ਰਿਹਾ ਬੰਦਾ ਉਹ ਰੈਂਟ ਜ਼ਿਆਦਾ ਤਾਂ ਨਹੀਂ ਹੈ ਕਿਤੇ। ਸੋ ਇੱਦਾਂ ਦੀਆਂ ਗੱਲਾਂ ਪੁਲਿਸ ਜਿਹੜੀ ਹੈ ਲੋਕਾਂ ਨੂੰ ਅਵੇਅਰ ਕਰ ਰਹੀ ਹੈ ਵੀ ਭਾਈ ਤੁਸੀਂ ਠੱਗੇ ਜਾਣ ਤੋਂ ਪਹਿਲਾਂ ਇਹਨਾਂ ਗੱਲਾਂ ਬਾਰੇ ਜ਼ਰੂਰ ਖਿਆਲ ਕਰੋ ਤਾਂ ਕਿ ਤੁਹਾਨੂੰ ਉਹ ਠੱਗੀ ਜਿਹੜੀ ਆ ਉਹ ਬੰਦੇ ਨਾ ਤੁਹਾਡੇ ਨਾਲ ਮਾਰ ਸਕਣ। ਪਰ ਫੇਰ ਵੀ ਕਈ ਵਾਰੀ ਉਹ ਕਹਿੰਦੇ ਜੀ ਵੀ ਲੋਕਾਂ ਨੂੰ ਇੱਦਾਂ ਲੱਗਦਾ ਹੁੰਦਾ ਵੀ ਉਹ ਜਿਵੇਂ ਵੀ ਸ਼ਾਇਦ ਵਾਲੀ ਗੱਲ ਦੇ ਵਿੱਚ ਲੋਕ ਜਦੋਂ ਫਸ ਜਾਂਦੇ ਨੇ ਤਾਂ ਉਹ ਇੱਦਾਂ ਦੀ ਗੱਲ ਦਾ ਸ਼ਿਕਾਰ ਹੋ ਜਾਂਦੇ ਨੇ। ਖੈਰ, ਪੁਲਿਸ ਦਾ ਕਹਿਣਾ ਕਿ ਭਾਈ ਤੁਸੀਂ ਇਹਨਾਂ ਗੱਲਾਂ ਤੋਂ ਅਵੇਅਰ ਰਹੋ, ਲੋਕੀ ਵੱਖਰੇ ਵੱਖਰੇ ਢੰਗ ਤਰੀਕੇ ਅਪਣਾ ਰਹੇ ਨੇ ਲੋਕਾਂ ਦੀ ਜੇਬ 'ਚੋਂ ਪੈਸੇ ਕੱਢਣ ਲਈ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।